ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਤੇ ਅੱਜ ਤਿੰਨ ਤਿਗੜਾ ਬੈਠੇ ਹੋਏ ਆ।
ਅੱਜ ਬੈਠੇ ਜੀ ਅਹ ਸੁਰਜੀਤ ਕੌਰ ਭੈਣ ਜੀ ਸਪੈਸ਼ਲ ਬੈਠੇ ਹੋਏ ਨੇ।
ਹਾਂਜੀ।
ਕਹਿੰਦੇ ਕਿ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਹੈਗਾ ਹੈ ਕਿ ਸਾਰੇ ਜਾਣੇ ਮੇਰੀ ਐਕਟਿੰਗ ਪਸੰਦ ਕਰਨ ਦੇ।
ਹਾਂ, ਮੈਨੂੰ ਹਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਿਸ ਵੇਲੇ ਕਿ ਮੇਰਾ ਮੈਸੇਜ ਆਉਂਦਾ ਅਤੇ ਮੈਂ ਇੰਨੀ ਖੁਸ਼ ਹੁੰਦੀ ਹਾਂ ਕਿ ਮੈਂ ਸਾਰੇ ਜਾਣੇ ਕਹਿੰਦੇ ਨੇ ਕਿ ਤੁਸੀਂ ਐਕਟਿੰਗ ਬੜੀ ਵਧੀਆ ਕਰਦੇ ਹੋ।
ਦਾਦੀ।
ਇਹ ਸਾਰੇ ਇਹਨਾਂ ਦੀ ਮਿਹਰਬਾਨੀ ਜੇ ਸਾਰੀ।
ਨਹੀਂ ਨਹੀਂ, ਮਿਹਰਬਾਨੀ ਨਹੀਂ ਕੋਈ ਗੱਲ, ਇਹ ਤੁਹਾਡੇ 'ਚ ਕਲਾ ਸੀ ਤੇ ਉਹ ਕਲਾ ਆਪਾਂ ਬਾਹਰ ਜਗਾਤੀ ਹੈ ਨਾ।
ਹਾਂ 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 ਉਹ ਤਾਂ ਹੈ।
ਜਿਸ ਤਰ੍ਹਾਂ ਸਬਜ਼ੀਆਂ ਬਤਾਊ ਹੁੰਦੇ, ਟਿੰਡੇ ਹੁੰਦੇ, ਕੋ- ਕੋਈ ਵੀ ਚੀਜ਼ ਹੁੰਦੀ ਆ, ਬਤਾਊ ਟਿੰਡੇ ਤੋਂ ਹੀ ਤੁਹਾਡਾ ਸਵਾਦ ਬਾਹਰ ਲਿਆਂਦਾ ਹੈ ਨਾ।
ਤੁਸੀਂ ਜੇ
ਹਾਂ, ਉਹ ਤਾਂ ਹੈਗਾ ਹੀ ਹੈ, ਹਾਂਜੀ।
ਬੜੇ ਵਧੀਆ ਜੀ। ਤੇ ਦੂਸਰਾ ਜੀ, ਇੱਕ ਤੁਸੀਂ ਸਾਰੇ ਜਾਣੇ ਕਹਿੰਦੇ ਜਸਵੀਰ ਆਂਟੀ ਦਾ ਕਲਿੱਪ ਉਹੀ ਆ, ਕਲਿੱਪ ਲੈ ਕੇ ਦਿਓ। ਕਲਿੱਪ ਮੇਰੇ ਕੋਲ ਬਹੁਤ, ਅੱਜ ਵੀ ਉਹ ਲਾਇਆ, ਕਲਿੱਪ ਮੇਰੇ ਕੋਲ ਬਹੁਤ ਹੈਗੇ ਨੇ, ਪਰ ਇੱਕ ਕਹਿੰਦੇ ਨਾ ਵਾਲਾਂ 'ਚ ਕੰਫਰਟ ਹੈ, ਦੂਸਰੇ ਕਲਿੱਪ ਲਾਵਾਂ ਮੇਰੇ ਸਾਈਡਾਂ ਤੇ ਵਾਲ ਲੱਗਦੇ ਜੇ ਰਹਿੰਦੇ ਹੈਗੇ ਆ, ਮੈਨੂੰ ਖਿੱਚ ਪੈਂਦੀ ਹੈ।
ਅੱਜ ਵੀ ਉਹੀ ਲੈ। ਨਾਲੇ ਜੇ ਇੱਕ ਚੀਜ਼ ਹੁੰਦੀ ਬੰਦੇ ਦੀ ਇੱਕ ਫੇਵਰੇਟ ਤੇ ਕੰਫਰਟੇਬਲ ਹੁੰਦੀ ਹੈ।
ਤੇ ਹਾਂਜੀ, ਤੇ ਇਸ ਕਰਕੇ ਤੇ ਬਾਕੀ ਤੁਸੀਂ ਪੁੱਛਿਆ ਸੀ ਜੀ ਕਿ ਨਾ ਕਹਿੰਦੇ ਤੁਹਾਡੇ ਮੰਮੀ ਕੌਣ ਨੇ ਕਿਰਨ ਨੂੰ, ਤੇ
ਸਾਸੂ ਮਾਂ ਕੌਣ ਹੈ, ਮਾਂ ਕੌਣ ਨੇ?
ਵੇਖ ਲਓ ਫਿਰ ਸਾਸੀ ਕਹਿਤਾ ਜੇ ਇਹਨੇ, ਇਹ ਨਹੀਂ ਕਿਹਾ ਕਿ ਮੇਰੀ ਮਾਂ ਆ, ਇਹ ਮੇਰੀ ਮੰਮੀ ਆ।
ਸੱਸ। ਉਹਨਾਂ ਨੇ ਪੁੱਛਿਆ ਨਾ, ਸਾਸੂ ਮਾਂ ਕੌਣ ਨੇ ਤੁਹਾਡੇ, ਦੱਸੋ ਕੌਣ ਆ?
ਹਾਂ ਹਾਂ ਹਾਂ, ਮੈਨੂੰ ਕੋ ਤਾਂ ਕੌਣ ਹੈ। ਹਾਂਜੀ, ਮੈਂ ਜੀ ਮੈਂ ਆ ਜੀ ਸੱਸ, ਯਾਨੀ ਕਿ ਦੋ ਸੱਸੇ ਮੈਂ ਆ।
ਹਜੇ ਤੱਕ ਤੁਹਾਨੂੰ ਇਹ ਨਹੀਂ ਪਤਾ? ਤੇ ਉਹਦੇ ਉੱਪਰ ਅੱਧਾ ਲਾ ਦੋ ਤੇ ਕੀ ਬਣ ਗਿਆ?
ਆ ਆਓ ਲਾ ਦੇ। ਅੱਛਾ ਜੀ, ਅੱਜ ਲੱਗੀ ਮੈਂ ਵੀ ਕੋਸ਼ਿਸ਼ ਕੀਤੀ, ਰੀਸ ਕੀਤੀ, ਮੈਂ ਵੀ ਨਕਲ ਮਾਰੀ ਆ ਕਿਰਨ ਦੀ, ਕਾਪੀ ਕੈਟ ਕੀਤੀ ਕਿਰਨ ਦੀ ਕਿ ਮੈਂ ਵੀ ਕੁਝ ਕੁਝ ਸਵਾਲਾਂ ਦੇ ਜਵਾਬ ਦੇਵਾਂ ਤੁਹਾਨੂੰ ਜਾਂ ਮੈਸੇਜ ਪੜ੍ਹੀਏ ਉਹਨਾਂ ਦੇ ਜਿਹੜੇ ਕਰਦੇ, ਕਿਉਂਕਿ ਵਾਕਈ ਮੇਰੇ ਕੋਲ ਟਾਈਮ ਨਹੀਂ ਲੱਗਦਾ ਹੈਗਾ।
ਕਾਪੀ ਕਾਪੀ ਕੈਟ।
ਤੇ ਅੱਜ ਮੈਂ ਚੀਜ਼ ਸੋਚੀ ਕਿ ਚਲੋ ਬੋਲ ਕੇ ਜਿਨ੍ਹਾਂ ਦੇ ਧੰਨਵਾਦ ਕਰ ਦਿੰਦੇ ਆ।
ਅੱਜ ਟਾਈਮ ਹੈਗਾ ਸੀਗਾ ਤੇ ਫਿਰ
ਦੂਸਰਾ, ਤੁਸੀਂ ਮੈਨੂੰ ਕਮੈਂਟਾਂ ਜ਼ਰੀਏ ਜ਼ਰੂਰ ਦੱਸਿਓ ਕਿਹੜੀਆਂ ਮੈਂ ਛੋਟੀਆਂ ਛੋਟੀਆਂ ਵੀਕ ਦੇ ਵਿੱਚ ਦੋ ਵਾਰੀ ਸਟੋਰੀਆਂ ਪਾਉਣ ਡਈ, ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਹੈਗੀਆਂ। ਤੇ ਕੋਸ਼ਿਸ਼ ਕਰਾਂਗੀ ਕਿ ਮੈਂ ਫਨੀ ਪਾਵਾਂ, ਪਰ ਕੰਸੈਪਟ ਜਿਹੜਾ ਫਨੀ ਹੈ ਨਾ, ਉਹ ਬੜਾ ਔਖਾ ਲੱਗਦਾ ਚੁਣਨਾ ਵੀ ਕਿਸ ਸੋਚਣਾ ਪੈਂਦਾ ਹੈ, ਕਿਉਂਕਿ ਦੂਸਰੀ ਇਹਦੇ ਵਿੱਚ ਗੱਲ ਹੁੰਦੀ ਕਿ ਏਜ ਏਜ ਬੜੀ ਮੈਟਰ ਕਰਦੀ ਹੈਗੀ ਆ, ਜਿਹੜੀਆਂ ਆਪਾਂ ਲੇਡੀਜ਼ ਰਲ ਕੇ ਬਣਾਉਂਦੀਆਂ ਕਿ ਇਹਦੇ ਵਿੱਚ ਕਿਹੜਾ ਲਿਆ।
ਬੜਾ ਸੋਚਣਾ ਪੈਂਦਾ ਕਿਹਨੂੰ ਕੀ ਸੂਟ ਕਰਨਾ।
ਹਾਂ, ਇਹ ਚੀਜ਼ ਹੈ ਜੀ।
ਚਲੋ।
ਚਲੋ ਜੀ, ਪਹਿਲਾ ਕਮੈਂਟ ਪੜ੍ਹਦੇ ਹਾਂ ਜੀ ਆਪਾਂ। ਪਹਿਲੀ ਗੱਲ ਤਾਂ ਜੋਤੀ ਜੇ, ਉਹਦਾ ਧੰਨਵਾਦ ਹੈ, ਜਦੋਂ ਦਾ ਚੈਨਲ ਹੈ ਸ਼ੁਰੂ ਤੋਂ ਉਦੋਂ ਦੇ ਸਾਡੇ ਨਾਲ ਜੁੜੇ ਹੋਏ ਨੇ।
ਉਹਨਾਂ ਤੋਂ
ਉਹਨਾਂ ਤੋਂ ਕਦੋਂ ਦਾ ਲੋਕਡਾਊਨ ਲੱਗਾ ਹੋਇਆ ਸੀ ਤੇ ਲੋਕਡਾਊਨ ਦੇ ਵਿੱਚ ਕਿਰਨ ਰੈਸਪੀਆਂ ਪਾਉਂਦੀ ਸੀ, ਔਰ ਤੋਂ ਜੋਤੀ ਜੇ ਜੀ ਜੁੜੇ ਹੋਏ ਨੇ। Thank you so ਮਚ ਜੀ ਤੁਹਾਡਾ।
ਹੂੰ ਉਹਨਾਂ ਨੇ ਕਮੈਂਟ ਵੀ ਕੀਤਾ ਵਾ ਕਿ ਆਹ, ਆਂਟੀ ਜੀ ਤੁਸੀਂ ਇੰਨੀ ਗਰਮੀ 'ਚ ਸਾੜੀ ਲਗਾਈ ਹੈ।
ਹਾਂ
ਬੜਾ ਔਖਾ ਸੀ ਜੀ।
ਪੁੱਛੋ ਨਾ, ਇੰਨਾ ਕਲਪਨ ਦੇ ਹੀ ਨਾ ਆਪਾਂ ਤੁਹਾਨੂੰ ਰਿਕਾਰਡ ਕਰਕੇ ਦੱਸਣਾ ਚਾਹੀਦਾ ਹੈ।
ਹਾਂ
ਜੇ ਦੱਸਿਆ ਮੈਂ ਇੱਕ ਸੀਨ ਦੇ ਵਿੱਚ, ਜਦੋਂ ਲਾਸਟ ਤੇ ਸੀਨ ਨਹੀਂ ਵੇਖਿਆ ਮੇਰੇ ਵੀਡੀਓ ਦਾ,
ਇਹਨਾਂ ਨੇ ਤੇ ਗਿਵ ਅਪ ਕਰ ਲਿਆ, ਉਹ ਛੱਡੋ ਪਰਾਂ, ਮੈਂ ਨਹੀਂ ਕਰਨਾ, ਉਹ ਮੈਂ ਨਹੀਂ ਕਰਨਾ, ਉਹ ਮੈਂ ਕਿਹਾ ਕਰ ਲੋ।
ਹਾਂ ਲਾਸਟ ਐਂਡ ਤੇ ਤੁਸੀਂ ਵੇਖਿਆ ਨਾ ਜਦੋਂ ਮੈਂ ਕਿਹਾ ਕਿ ਡਾਇਲੋਗ ਨਹੀਂ ਬੋਲਣ ਦੇ, ਉਦੋਂ ਇਹ ਚੀਜ਼ ਦੀ ਪ੍ਰੋਬਲਮ ਹੋ ਚੁੱਕੀ ਸੀ, ਇਸ ਕਰਕੇ ਫਿਰ ਕਰਨਾ ਹੀ ਪੈ ਗਿਆ, ਨਹੀਂ ਤਾਂ ਸਟੋਰੀ ਹੋ ਸਕਦਾ ਕਿ ਲੰਬੀ ਹੋ ਜਾਂਦੀ।
ਹਾਂਜੀ।
ਚਲੋ ਜੀ, thank you ਜੋਤੀ ਜੇ ਜੀ,
ਤੇ ਐਸ ਕੇ ਐਸ ਕੇ ਦਾ ਕਮੈਂਟ ਹੈ, ਜਸਬੀਰ ਜੀ ਆਪ ਪਰ ਸਾੜੀ में बहुत अच्छे लगते हो।
thank you so much ਜੀ। ਪਹਿਲਾਂ ਸਾੜੀਆਂ ਬੰਨ੍ਹਦੇ ਰਹੇ ਆ ਤੇ ਹੁਣ ਪਤਾ ਨਹੀਂ ਲੱਗਦਾ ਸਾੜੀ ਨੂੰ ਮੈਂ ਬੰਨ੍ਹਦੀ ਕਿ ਮੈਨੂੰ ਸਾੜੀ ਬੰਨ੍ਹਦੀ, ਇਹ ਚੀਜ਼ ਦਾ ਪਤਾ ਨਹੀਂ ਲੱਗਦਾ ਹੈਗਾ।
ਅਮਰੀ ਅੰਮ੍ਰਿਤਸਰ ਲਾਈਵ ਵਿਦ ਗੁਰਨਾਮ ਸਿੰਘ, ਵਾਹ ਵਾਹ, ਗ੍ਰੇਟ ਫਨੀ ਵੀਡੀਓ ਬਣਾਈ ਹੈ। ਵੈਸੇ ਤਾਂ ਵਿਆਹ ਤੇ ਚਾਅ ਬਹੁਤ ਹੁੰਦਾ, ਵਿਆਹ ਵਿਆਹ ਕਿਸੇ ਦੇ ਘਰ ਹੁੰਦਾ ਤੇ ਦੂਜਿਆਂ ਨੂੰ ਚਾਅ ਹੁੰਦਾ ਵਾ।
ਹਾਂਜੀ।
ਮੇਰੀ ਛੋਟੀ ਭੈਣ ਕਿਰਨ ਜਸਬੀਰ ਆਂਟੀ ਨੂੰ ਮੈਂ ਦੋ ਸਾਲ ਤੋਂ ਵੀਡੀਓ 'ਚ ਦੇਖਦਾ ਪਿਆ ਹਾਂ।
ਹਾਂਜੀ, thank you, thank you Gurnam ਵੀਰ ਜੀ। ਤੁਹਾਡਾ ਮੈਂ ਮੈਸੇਜ ਦੇਖਿਆ ਸੀ ਕੱਲ ਮੈਂ ਰਾਤੀ ਕਿ ਤੁਸੀਂ ਸਪੈਸ਼ਲ ਸਤਿ ਸ਼੍ਰੀ ਅਕਾਲ ਬੁਲਾਈ। ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ?
ਤੇ ਇਹਨਾਂ ਨੇ ਗੱਡੀ ਦੀ ਵੀ ਵਧਾਈ ਦਿੱਤੀ ਆ।
ਹਾਂਜੀ ਵੀਰ ਜੀ, thank you ਜੀ। ਮੈਨੂੰ ਬੜੀ ਖੁਸ਼ੀ ਹੈ ਕਿ ਜਿਹੜਾ ਮੇਰਾ YouTube family ਆ, ਉਹ ਵੀ ਬਹੁਤ ਖੁਸ਼ ਹੋਈ। ਕਈਆਂ ਨੇ ਜਦੋਂ ਸਕ੍ਰੈਚ ਪਏ ਸੀ, ਉਹਨਾਂ ਨੇ ਵੀ ਮੈਸੇਜ ਪਾਇਆ ਸੀ ਕਿ ਤੁਸੀਂ ਉਹਨਾਂ ਦੀ ਵੀਡੀਓ ਵੀ ਪਾਓ, ਕਿ ਤੁਸੀਂ ਮੇਰਾ ਇੰਨਾ ਸਾਥ ਦਿੰਦੇ। Thank you so much ਜੀ।
ਮਮਤਾ ਸੰਧੂ, ਆਂਟੀ ਜੀ ਤੁਸੀਂ ਵਾਕਈ ਸਾੜੀ 'ਚ ਬਹੁਤ ਸੁੰਦਰ ਲੱਗਦੇ ਹੋ, ਸਾੜੀ ਪਹਿਨਾ ਕਰੋ।
Thank Thank you Mamta ji. Sari ਹੁਣ ਮੇਰੇ ਮੇਚੇ ਦੀ ਮਿਲ ਚੁੱਕੀ, ਡਬਲ ਲੱਗਦਾ ਬਣਾਉਣੀ ਪੈਣੀ ਆ। ਨਹੀਂ, ਵੈਸੇ ਜਿਹੜੀਆਂ ਮੇਰੀਆਂ ਆਲਰੇਡੀ ਸਾੜੀਆਂ ਨਾ ਕਾਫੀ ਵੱਡੀਆਂ ਹੈਗੀਆਂ, ਤੇ ਕੋਈ ਨਹੀਂ, ਕੋਸ਼ਿਸ਼ ਕਰਿਆ ਕਰਾਂਗੇ ਵਿੱਚ ਵਿੱਚ ਸੀਨਾਂ ਸੀਨ ਜਿਹੜੇ ਹੁੰਦੇ ਸਾੜੀਆਂ ਵਾਲੇ ਲਿਆ ਕਰੀਏ। ਤੇ ਅੱਜ ਦਾ ਪਾਰਟ ਤੁਸੀਂ ਵੇਖਿਓ, ਬਹੁਤ ਵਧੀਆ ਜਗ੍ਹਾ ਹੈ ਜੀ।
ਕਾਂਤਾ ਜੀ ਨੇ ਮੈਸੇਜ ਕੀਤਾ, अभी तो आपकी सासू ने लहंगा नहीं पहना, नहीं तो क्या हाल हो जाता।
Thank you ਜੀ ਮਮਤਾ ਜੀ। ਕਾਂ ਕਾਂਤਾ, ਕਾਂਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਸੁਝਾਅ ਦਿੱਤਾ ਲਹਿੰਗੇ ਦਾ।
ਮਮਤਾ ਨਹੀਂ, ਕਾਂਤਾ।
ਕੋਈ ਨਹੀਂ, ਲਹਿੰਗਾ ਵੀ ਕਿਸੇ ਦਿਨ ਪਾ ਲਵਾਂਗੇ, ਇਹ ਕਿਹੜੀ ਗੱਲ ਆ।
ਤੇ ਸੁਨੀਤਾ ਕੁਮਾਰੀ ਜੀ ਨੇ ਮੈਸੇਜ ਕੀਤਾ ਵਾ, ਵੈਰੀ ਨਾਈਸ ਕਿਰਨ ਜੀ, ਇਹ ਘਰ ਕਿਸਕਾ ਹੈ?
ਇਹ ਘਰ ਸਾਡਾ ਹੀ ਹੈ ਜੀ।
ਜਿਹੜੀਆਂ ਵੀਡੀਓਜ਼ ਮੇਰੀਆਂ ਬਣਦੀਆਂ ਤੇ ਮੰਮੀ ਦੀਆਂ ਬਣਦੀਆਂ, ਉਹ ਸਾਡੇ ਆਪਣੇ ਘਰ 'ਚ ਬਣਦੀਆਂ।
ਹਾਂ ਹਾਂਜੀ, ਇਹ ਸਾਡੇ ਘਰ ਹੀ ਬਣਦੀਆਂ ਹੀ ਆ ਜੀ। ਸੁਨੀਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਹੋਏ ਜੇ।
ਸਿੱਖੀ ਗਲਿੰਬਸ, ਜਸਵੀਰ ਆਂਟੀ ਜੀ ਅੰਮ੍ਰਿਤਧਾਰੀ ਨੇ?
ਨਹੀਂ ਬੇਟਾ, ਮੈਂ ਅੰਮ੍ਰਿਤ ਨਹੀਂ ਛਕਿਆ ਬੇਟਾ।
ਨਹੀਂ ਜੀ। ਤੇ ਕੌਣ ਜੀ ਤੁਸੀਂ? ਤੁਹਾਡੇ ਪੇਕੇ ਬਾਹਮਣ? ਤੁਸੀਂ ਦੱਸਣਾ ਨਹੀਂ ਚਾਹੋਗੇ ਆਪਣੀ ਲਵ ਸਟੋਰੀ?
ਲਵ ਸਟੋਰੀ ਸਾਡੀ ਜੀ ਫੇਰ ਕਿਸੇ ਨੂੰ ਦੱਸਾਂਗੇ, ਹੈ ਨਾ। ਆਪਾਂ ਬ੍ਰਾਹਮਣ ਆ ਜੀ, ਬ੍ਰਾਹਮਣ ਵੀ ਆ ਕਿ ਨਹੀਂ ਜੀ, ਆਪਾਂ ਕੁਝ ਵੀ ਨਹੀਂ ਹੈਗੇ ਜੀ, ਆਪਾਂ ਸਿਰਫ ਰੱਬ ਦੇ ਬੰਦੇ ਆ ਜੀ।
ਜੱਟ ਵੀ ਆ। ਨਹੀਂ, ਕਈਆਂ ਨੇ ਪੁੱਛਦੇ ਨਾ ਕਿ ਤੁਹਾਡੀ ਮਤਲਬ ਕਿ ਪਾਸਟ ਨਹੀਂ, ਤੁਹਾਡੇ ਪੇਕੇ ਫੈਮਿਲੀ, ਤੁਹਾਡੀ ਸਹੁਰੇ ਫੈਮਿਲੀ, ਇਹ ਕਿਸੇ ਦਿਨ ਵਿਹਲੇ ਬਹਿ ਕੇ ਇਸ ਤੇ ਆਪਾਂ।
ਹਾਂਜੀ, ਆਪਾਂ ਇਹਦੇ ਬਾਰੇ ਇੱਕ ਵੀਡੀਓ ਵੀ ਬਣਾਉਣੀ ਹੈ ਜੀ, ਇਹ ਚੀਜ਼ ਬਾਰੇ। ਕਿਰਨ ਤੇ ਵੀ ਬੰਨੀ ਹੈ ਤੇ ਮੇਰੇ ਤੇ ਵੀ ਬੰਨੀ ਹੈ ਕਿ ਸਾਡੀਆਂ ਸਾਡੇ ਹਸਬੈਂਡ ਨਾਲ ਕਿਸ ਤਰ੍ਹਾਂ ਮੁਲਾਕਾਤ ਹੋਈ ਹੈ, ਠੀਕ ਹੈ। ਉਹ ਵੀ ਬਣਾਵਾਂਗੇ, ਤੁਹਾਨੂੰ ਜ਼ਰੂਰ ਲੈ ਕੇ ਆਵਾਂਗੇ। ਜੇ ਪਹਿਲਾਂ ਤੁਹਾਨੂੰ ਸਾਰਾ ਕੁਝ ਦੱਸਤਾ ਤੇ ਫਿਰ ਮਜ਼ਾ ਹੀ ਨਹੀਂ ਆਣਾ ਉਹ ਚੀਜ਼ ਦਾ, ਠੀਕ ਹੈ,
ਸਹੀ ਕਿਹਾ। ਫਿਰ ਸਾਰਾ ਇੰਟਰਸਟ ਜਿਹੜਾ ਹੈਗਾ ਵਾ ਉਹ ਖਤਮ ਹੋ ਜਾਣਾ ਵਾ।
ਉਹ ਖਤਮ ਹੋ ਜਾਂਦਾ, ਖਤਮ ਹੋ ਜਾਂਦਾ।
ਤੇ ਅਗਲਾ ਕਮੈਂਟ ਹੈ ਸਰੋਜ ਬਾਲਾ, ਵੈਰੀ ਨਾਈਸ ਵਲੌਗ ਜਸਵੀਰ ਜੀ, आपकी सारी वीडियो बहुत अच्छी होती है, मैं तो डेली ਵੇਟ ਕਰ। ਕਾਸ਼ੀ ਆਵਾਜ਼ ਕਮ ਕਰ।
Thank you Saroj Bala ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਨੂੰ ਕਾਸ਼ੀ ਬਹੁਤ ਤੰਗ ਕਰ ਰਹੀ ਆ, ਪਤਾ ਨਹੀਂ ਕੀ ਕਰ ਰਹੀ ਆ, ਤੇ ਕੋਈ ਗੱਲ ਨਹੀਂ, ਬੱਚੇ ਆ, ਚੱਲੀ ਜਾਂਦਾ ਸਾਰਾ ਕੁਝ ਵਿੱਚੇ।
ਅੱਜ ਅੱਜ ਉਹ ਘਰ ਆ ਤੇ ਉਹਨੂੰ ਛੁੱਟੀ ਆ।
ਚਲੋ ਜੀ।
ਤੇ ਅੱਗੇ ਆ ਲਖਵਿੰਦਰ ਕੌਰ।
ਲਖਵਿੰਦਰ ਕੌਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੀਆਂ ਵੀਡੀਓਜ਼ ਨੂੰ ਇੰਨਾ ਪਿਆਰ ਕਰਦੇ ਜੇ।
ਤੇ ਜਿਹੜੇ ਪੂਨਮ ਨਈਅਰ ਆ ਵੀ ਸਾਡੀਆਂ ਵੀਡੀਓਜ਼ 'ਚ ਕਮੈਂਟ ਕਰਦੇ ਆ।
ਹਾਂਜੀ, ਪੂਨਮ ਨਰੀਅਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਇਹਨਾਂ ਨੇ ਕਿਹਾ ਵਾ ਕਿ ਪਾਇਲ ਔਰ ਆਪਕਾ ਸੀਨ ਬਹੁਤ ਅੱਛਾ ਕਰਤੀ ਹੈ, ਲੁਧਿਆਣੇ ਤੋਂ।
ਹਾਂਜੀ, ਪਾਇਲ ਅੱਜ ਕੈਮਰੇ ਦੇ ਪਿੱਛੇ ਹੀ ਹੈਗੀ ਆ ਤੇ ਉਹ ਠੀਕ ਨਹੀਂ ਹੈਗੀ, ਉਹਨੂੰ ਮੈਡੀਸਨ ਲੈ ਕੇ ਦਿੱਤੀ, ਇਹਦੇ ਟੈਂਪਰੇਚਰ ਹੋਇਆ ਉਹਨੂੰ।
ਕਿਉਂਕਿ ਉਹ ਠੀਕ ਨਹੀਂ ਹੈ, ਉਹਨੂੰ ਉਹਨੇ ਮੈਡੀਸਨ ਲੈ ਕੇ ਦਿੱਤੀ ਆ। ਇੱਕ ਧਰਮਪਾਲ ਜੀ।
ਹਾਂਜੀ, ਧਰਮਪਾਲ ਜੀ ਵੀ ਸਾਡੀਆਂ ਵੀਡੀਓਜ਼ ਬਹੁਤ ਪਿਆਰ ਦਿੰਦੇ ਨੇ, ਵੇਖਦੇ ਨੇ ਜੀ।
ਹਾਂਜੀ,
ਤੇ ਲੋ ਜੀ, ਕਾਸ਼ਵੀ ਵਿੱਚ ਹੀ ਆ ਗਈ ਆ।
ਬਣਾ ਦੂੰਗੀ।
ਤੇ ਇੱਕ ਜਾਣੇ ਪੁੱਛਿਆ ਸੀ ਕਿਰਨ ਦੇ ਮੈਸੇਜ ਵਿੱਚ ਕਿ ਤੁਹਾਡੇ ਹਸਬੰਡ ਕੋਲ ਫੋਨ ਕਿਹੜਾ ਹੈਗਾ, ਫੋਨ ਕਿਹੜਾ ਹੈਗਾ ਏ ਦੱਸੋ।
ਉਹਨਾਂ ਕੋ ਫੋਨ ਹੈਗਾ ਵਾ ਸੈਮਸੰਗ ਫੋਲਡ ਫੋਰ, ਤੇ ਇਹਦੇ 'ਚ ਹੀ ਆਪਾਂ ਵੀਡੀਓਸ ਬਣਾਉਂਦੇ ਆ, ਕਿਉਂਕਿ ਜਿਹੜੇ ਆ ਆਈਫੋਨ ਹੈਗੇ ਨਾ, ਇਹਦੇ 'ਚ ਵੀਡੀਓ ਨਹੀਂ ਬਣਦੀ। ਇਹਨਾਂ ਨੂੰ ਪਤਾ ਵਾ ਕਿ ਕਿੰਨੀ ਪ੍ਰੋਬਲਮ ਹੋਈ ਸੀਗੀ ਸਾਨੂੰ ਵੀਡੀਓ ਬਣਾਉਣ ਦੇ ਵਿੱਚ, ਤੇ ਬੜਾ ਹੀ ਔਖਾ ਵਾ, ਬਹੁਤ ਔਖਾ।
ਚਲੋ ਹੁਣ ਮੈਸੇਜ ਪੜ੍ਹਨੇ ਕਿ ਬਸ ਕਰੀਏ ਹੁਣ?
ਹੁਣ ਤੁਸੀਂ ਸਾਰਿਆਂ ਦਾ thanks ਕਰ ਦਿਓ।
ਇੱਕ ਗੁਰਨੂਰ ਇਹ ਸਾਡੇ ਨਜ਼ਦੀਕ ਹੀ ਨੇ ਜਿਹੜੇ ਮੈਸੇਜ ਕਰਦੇ ਨੇ, ਤੇ ਨੂਰ ਜ਼ਿਆਦਾ ਉਹਨਾਂ ਨੂੰ ਆਪਾਂ ਕੰਨੇ ਕਲੋਨੀ ਵਿੱਚ ਸਾਡੇ ਨੂਰ ਨਾਂ ਤੋਂ ਜਾਣਾ, ਉਹ ਵੀ ਮੈਸੇਜ ਬਹੁਤ ਕਰਦੇ ਨੇ, ਕਾਫੀ ਦੇਰ ਤੋਂ ਸਾਨੂੰ ਮੈਸੇਜ ਕਰ ਰਹੇ। ਮੈਂ ਰਾਤੀ ਦੇਖਿਆ ਉਹਨਾਂ ਦਾ ਮੈਸੇਜ।
ਜੋਤੀ ਜੀ ਨੇ ਉਹਨਾਂ ਦਾ ਕਮੈਂਟ ਫੇਰ ਸ਼ੋ ਹੋ ਗਿਆ ਕਿ ਭਾਜੀ ਕੋ ਕਿਹੜਾ ਫੋਨ ਆ।
ਅੱਛਾ ਠੀਕ ਹੈ, ਕਿ ਠੀਕ ਹੈ,
K K Punjab police, very nice video.
thank you so much ਜੀ,
Rajinder Jas, very nice.
thank you so much ਜੀ।
ਅਨੋਖੀ ਮਹਾਜਨ, ਉਹਨਾਂ ਨੇ ਹਾਰਟ ਭੇਜੇ ਆ।
ਹਾਂ, ਸਾਡੇ ਵੱਲੋਂ ਜੀ ਬਣ ਗਿਆ, ਵੇਖਿਓ ਬਣ ਗਿਆ। ਚਾਈ ਜੀ ਤੁਸੀਂ ਬਣਾਓ, ਬਣਾਓ ਇਸ ਤਰ੍ਹਾਂ ਬਣਾਓ। ਹਾਂ, ਚਾਈ ਜੀ ਦਾ ਦਿਲ ਸਾਰਿਆਂ ਨਾਲੋਂ ਵੱਡਾ ਹੈ, ਹੈਨਾ। ਆ ਲਓ ਜੀ ਹਾਰਟ।
ਵਿਮਲਜੀਤ ਕੌਰ ਨੇ ਐਸ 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 ਤਰ੍ਹਾਂ ਕੀਤਾ।
ਆ ਵਿਮਲਜੀਤ ਕੌਰ ਜੀ ਨੇ, ਹੈਨਾ।
ਚਲੋ ਤੁਸੀਂ ਉਨੀ ਚਿਰ ਉਹਨਾਂ ਨਾਲ ਗੱਲਾਂ ਕਰੋ, ਮੈਂ ਹੋਰ ਕਮੈਂਟਸ ਵੇਖਦੀ ਹਾਂ।
ਚਲੋ ਜੀ, ਕਮੈਂਟ ਕੱਢਣ ਡਏ ਨੇ ਜੀ। ਤੇ ਬਾਕੀ
ਤੇ ਇੱਕ ਉਹ ਜਿਹੜਾ ਡੀਕੇ ਦੇ ਬਰਥਡੇ ਤੇ ਵੀ ਸਾਰਿਆਂ ਨੇ ਵਿਸ਼ ਕੀਤੀ ਸੀ।
ਹਾਂਜੀ, ਮੇਰੇ ਬੇਟੇ ਦੇ ਬਰਥਡੇ ਤੇ ਸਾਰਿਆਂ ਨੇ ਵਿਸ਼ ਘੱਲੀ ਸੀ ਜੀ, thank you so ਮੱਚ, ਤੁਸੀਂ ਮੇਰੇ ਬੱਚੇ ਨੂੰ ਇੰਨਾ ਪਿਆਰ ਦਿੱਤਾ। ਤੇ ਪਹਿਲੀ ਵੀਡੀਓ ਤੇ ਤੁਸੀਂ ਪਹਿਲੀ ਵੀਡੀਓ ਬਣਾਈ ਸੀ ਬਿਜਲੀ ਬਚਾਉਣ ਦੇ ਸਕੀਮ ਜਿਹੜੀ ਹੈ ਨਾ ਤਰੀਕੇ, ਤੇ ਉਹਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ।
ਹੂੰ
ਫਿਰ ਦੂਜੀ ਵੀਡੀਓ ਨੂੰ ਵੀ ਤੁਸੀਂ ਬਹੁਤ, ਸੱਸ ਕੁੱਟਣੀ, ਉਹਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ।
ਸੱਸ ਕੁੱਟਣੀ।
ਤੇ ਆ ਮੈਂ ਕਿਹਾ ਤੀਸਰੀ ਵੀਡੀਓ ਪਾਈ ਸੀ ਕਿ ਚੌਥੀ ਪਾਈ ਸੀ ਆਪਾਂ?
ਚੌਥੀ, ਤੀਸਰੀ ਰਾਜ ਆਂਟੀ ਨਾਲ ਬਣੀ ਸੀ, ਚੌਥੀ ਫੇਰ ਆਪਾਂ ਬਣਾਈ।
ਚੌਥੀ ਵੀਡੀਓ ਪਾਈ ਉਹਨੂੰ। ਹਾਂਜੀ, ਤੁਸੀਂ ਬਹੁਤ ਪਿਆਰ ਦਿੱਤਾ ਜੀ, ਐਸੇ ਤਰ੍ਹਾਂ ਤੁਸੀਂ ਪਿਆਰ ਦਿੰਦੇ ਰਿਹਾ ਕਰੋ ਤੇ ਵਧੀਆ ਲੱਗਦਾ। ਤੇ ਪਿਆਰ ਹੀ ਹੋਣਾ ਚਾਹੀਦਾ ਜੇ, ਵਿੱਚ ਕੁਝ ਵੀ ਨਹੀਂ ਹੋਣਾ ਚਾਹੀਦਾ। ਪਿਆਰ ਤੋਂ ਵੱਧ ਕੋਈ ਚੀਜ਼ ਨਹੀਂ ਹੈਗੀ। ਤੇ ਬਾਕੀ ਕੋਸ਼ਿਸ਼ ਕਰਾਂਗੇ ਕਿ ਮੈਂ ਇਸ ਤਰ੍ਹਾਂ ਤੁਹਾਡੇ ਕਮੈਂਟ ਇੱਕ ਵਲੋਗ ਰਾਹੀਂ ਤੁਹਾਨੂੰ ਮੈਸੇਜ ਦਿੰਦੇ ਤੁਹਾਡਾ ਧੰਨਵਾਦ ਕਰਦੀ ਰਿਹਾ ਕਰਾਂ। ਕਿਉਂ ਚਾਈ ਜੀ?
ਹਾਂ, ਠੀਕ।
ਤੇ ਤੁਸੀਂ ਸਾਰੇ ਜਣੇ ਕਮੈਂਟਾਂ 'ਚ ਰਹੀ ਦੱਸਿਓ ਕਿ ਤੁਹਾਨੂੰ ਝਾਈ ਜੀ ਦੀ ਐਕਟਿੰਗ ਦਾ ਖੈਰ ਤੁਸੀਂ ਦੱਸ ਹੀ ਦਿੱਤਾ ਕਿ ਕਿਸ ਤਰ੍ਹਾਂ ਲੱਗਦੇ ਨੇ।
ਹਾਂ
ਤੇ ਬਾਕੀ ਕਿਸੇ ਦਿਨ ਤੁਹਾਨੂੰ ਲਾਈਵ ਵੀਡੀਓ ਵਿਖਾਵਾਂਗੇ, ਮੈਂ ਪਾਵਾਂਗੀ।
ਹਾਂ
ਇਹ ਝਾਈ ਜੀ ਜਾਣਦੇ ਤੇ ਜਾਨ ਜਾਣਦੀ ਮੈਂ।
ਹਾਏ, ਇੰਨਾ ਕੋ ਐਕਟਿੰਗ ਕਰਾਣੀ ਮਤਲਬ ਕਿ ਓ ਮਾਈ ਗॉड।
ਪਰ ਇੱਕ ਗੱਲ ਵੇਖ ਲਓ, ਤੁਹਾਡੀ ਚੀਜ਼ ਨਿਖਾਰ ਕੇ ਸਾਹਮਣੇ ਲੈ ਆਈ ਦੀ ਹੈ ਨਾ,
ਹਾਂ।
ਇਹਨਾਂ ਦੇ ਮੇਰੇ ਹਿਸਾਬ ਨਾਲ ਇੱਕ ਇੱਕ ਵਾਰੀ ਤੇ ਇਸ ਤਰ੍ਹਾਂ ਹੋ ਗਿਆ ਸੀ, ਸਾਨੂੰ ਪੰਜਾਹ ਟੇਕ ਲੈਣੇ ਪਏ। ਇਹ
ਪਰ ਕਰ ਲੈਂਦੇ ਇਹਨਾਂ ਨੂੰ ਪੁਸ਼ਪਿੰਦਰ ਭੈਣ ਜੀ, ਪਰ ਬੜਾ ਵਧੀਆ ਕਰਦੇ। ਉਹ ਵੀ ਚਲੇ ਗਏ, ਉਹਨਾਂ ਦੀ ਬੇਟੀ ਨੇ ਆਉਣਾ ਸੀ। ਚਲੋ ਜੀ, ਕੀ ਲਿਖਿਆ ਰਾਣਾ ਭਾਜੀ ਹਾਂ, ਵਧੀਆ ਐਕਟਿੰਗ ਕਰਦੇ ਨੇ।
ਬਹੁਤ ਵਧੀਆ ਐਕਟਿੰਗ।
ਇਹਨਾਂ ਨੇ ਕਿਹੜੇ, ਕੌਣ ਨੇ?
ਅਮਨਪ੍ਰੀਤ ਕੌਰ।
ਅਮਨਪ੍ਰੀਤ ਜੀ, ਹਾਂਜੀ, thank you so much ਜੀ, ਤੁਸੀਂ ਰਾਣੇ ਦੀ ਐਕਟਿੰਗ ਪਸੰਦ ਕੀਤਾ। ਵਾਕਈ ਹੀ ਜੀ ਰਾਣਾ ਭਾਜੀ ਬਹੁਤ ਸੋਹਣੀ ਐਕਟਿੰਗ ਕਰਦੇ ਆ। ਜਿਹੜੀ ਕਲੈਰਿਟੀ ਉਹਨਾਂ ਦੀ ਆਵਾਜ਼ 'ਚ ਆ ਨਾ, ਬਹੁਤ ਜ਼ਬਰਦਸਤ ਐਕਟਿੰਗ ਹੈ ਜੀ ਉਹਨਾਂ ਦੀ।
ਅਗਲਾ ਕਮੈਂਟ ਹੈ ਪੂਨਮ ਵਿੱਚ, ਨੂੰਹ ਸੱਸ ਦੀ ਐਕਟਿੰਗ ਬਹੁਤ ਵਧੀਆ, ਖੁਸ਼ ਰਹੋ, ਦਿਲ ਦਿੱਲੀ ਸੇ ਪੂਨਮ।
ਹਾਂਜੀ, thank you Poonam ਜੀ, ਦਿੱਲੀ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਾਨੂੰ ਨਿਊਜ਼ੀਲੈਂਡ ਤੋਂ ਮੈਸੇਜ ਹੋਰ ਵੀ ਅੱਜ ਮੈਸੇਜ ਕੁਝ।
ਸਾਰਿਆਂ ਦਾ। ਰਜਵੰਤ ਕੌਰ ਜੀ ਨਿਊਜ਼ੀਲੈਂਡ ਵਾਲੇ, ਚੰਨੀ ਵਰਮਾ ਜੀ।
ਹਾਂਜੀ, ਤੇ ਕਰੋ, ਬੋਲੋ ਕੁਝ, ਹੁਣ ਮੈਨੂੰ ਬੋਲਦੇ ਬੋਲਦੇ ਰੋਕਤਾ।
ਨਹੀਂ, ਮੈਂ ਇਹੀ ਕਿਹਾ ਚੰਨੀ ਵਰਮਾ, ਰਜਵੰਤ ਕੌਰ, ਜਿਹੜੇ ਕਿ ਸਾਡੇ ਸਾਡੀ ਵੀਡੀਓ 'ਚ ਡੇਲੀ, ਜੋਤੀ ਜੇ, ਪੂਨਮ ਨਈਅਰ, ਧਰਮਪਾਲ, ਮਤਲਬ ਕਿ ਇਹਨਾਂ ਦੇ ਨਾਮ ਸਾਨੂੰ ਟਿਪਸ ਤੇ ਯਾਦ ਹੈਗੇ ਆ ਜਿਹੜੇ ਕਿ
ਰੂਟੀਨ ਜੀ। ਹਾਂ, ਤੇ ਇੱਕ ਹੋਰ ਮੈਂ ਦੱਸੀ, ਇੱਕ ਮੈਸੇਜ, ਮੈਂ ਜਾਨੀ ਆ ਪਾਲ ਦੀ ਦੁਕਾਨ ਤੇ ਹਨਾ, ਉਧਰੋਂ ਦੀ ਚਾਹੀਦਾ ਚੌਂਕ ਚੋਂ ਨਵਾਂ ਕੀ ਕਹਿੰਦੇ ਕਟਰਾ ਸ਼ਕਤੀ ਨਗਰ ਜਾਈਦਾ, ਤੇ ਉਧਰ ਮੈਂ ਲੰਘਾਂਗੀ, ਮੈਸੇਜ ਰਾਹੀਂ ਕਹਿਣਗੇ ਆਂਟੀ ਜੀ ਤੁਹਾਨੂੰ ਵੇਖਿਆ ਸੀ, ਪਰ ਆਵਾਜ਼ ਨਹੀਂ ਕਦੀ ਵੀ ਮਾਰੀ ਤੁਸੀਂ, ਕਿਉਂਕਿ ਹਾਂ ਆਪਣੀ ਸ਼ੋਦਲ, ਕਿਉਂਕਿ ਤੁਹਾਡੇ ਲਾਗੇ ਕੁਲਚਿਆਂ ਵਾਲਾ, ਤੁਹਾਡੇ ਲਾਗੇ ਮੱਠੀਆਂ ਵਾਲਾ, ਤੇ ਤੁਸੀਂ ਇਹ ਸੋਚਦੇ ਹੋਗੇ ਕਿਤੇ ਮੱਠੀਆਂ ਨਾ ਪੈਕ ਕਰਵਾਉਣੀਆਂ ਦੇ ਕੇ ਪੈ ਜਾਣਾ, ਕਿਤੇ ਕੁਲਚੇ ਨਾ ਖਵਾਣੇ ਪੈ ਜਾਣ, ਤੇ ਜਾਂ ਲਾਗੇ ਨੁੱਕਰ ਤੇ ਸੂਟ ਨਾ ਲੈ ਕੇ ਦੇਣਾ ਪੈ ਜਾਏ।
ਹਾਂ, ਸ਼ਕਤੀ ਨਗਰ ਵਿੰਡੋ 'ਚ ਵੇਖਿਆ ਹੀ ਆਪਣੀ ਸ਼ਾਪ ਤੋਂ। ਆਪਾਂ ਆਪਣੀ ਸ਼ਾਪ ਤੋਂ ਵੇਖਿਆ ਹੀ ਕਹਿੰਦੇ।
ਚਲੋ ਠੀਕ ਹੈ ਜੀ, thank you so much ਜੀ, ਤੁਸੀਂ ਇੰਨਾ ਪਿਆਰ ਦਿੰਦੇ ਜੀ, thank you so much.
Thank you ਜੀ।